ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇਹ ਨਾ ਆਪਣਾ ਅੰਕਲ ਹੁਣਾਂ ਦਾ ਅਚਾਰ ਪਾਉਣ ਵਾਲਾ ਪਲਾਂਟ ਆ। ਇੱਥੇ ਨਾ ਔਰਕਲ ਕੰਪਨੀ ਦੀ ਬਹੁਤ ਵੱਡੀ ਮਸ਼ੀਨ ਲੱਗੀ ਹੋਈ ਆ, ਜਿਹੜੀ ਗੱਠ ਬਣਾਉਂਦੀ ਆ ਵੱਡੀ। ਇਹਨੂੰ ਸੱਤਰ ਤੋਂ ਪਚੱਤਰ ਐਚ ਪੀ ਦਾ ਟਰੈਕਟਰ ਚਲਾਉਂਦਾ ਵਾ। ਅੱਗੇ ਮੋਟਰ ਲੱਗੀ ਹੋਈ ਸੀ, ਉਹ ਉਹ ਸੱਤਰ ਐਚ ਪੀ ਦੀ ਮੋਟਰ ਆ, ਪੱਚੀ ਛੱਬੀ ਲੱਖ ਰੁਪਏ ਦੀ ਆ ਉਹ ਮੋਟਰ। ਤੇ ਇੱਥੇ ਇਹਨਾਂ ਨੂੰ ਕਨੈਕਸ਼ਨ ਨਹੀਂ ਮਿਲਿਆ, ਤਾਂ ਕਰਕੇ ਹੁਣ ਇਹਨਾਂ ਨੇ ਡਿਸੀਜਨ ਲਿਆ ਵੀ ਟਰੈਕਟਰ ਹੀ ਲਾਈਏ। ਤਾਂ ਟਰੈਕਟਰ ਪਹਿਲਾਂ ਮੈਂ ਤਾਂ ਚਲੋ ਮੈਂ ਕਿਹਾ ਜੌਂਡੀਅਰ ਲੈ ਲਓ ਜੇ ਲੈਣਾ, ਤੇ ਇਹ ਕਹਿੰਦੇ ਵੀ ਪੈਸੇ ਘੱਟ ਲਾਉਣੇ ਆ, ਤਾਂ ਫਿਰ ਅਰਜਨ ਲਿਆਂਦਾ। ਇਹ ਹਜੇ ਡੈਮੋ ਆਇਆ ਵੀ ਇਹਨੂੰ ਚਲਾ ਕੇ ਦੇਖਣਾ ਅੱਜ ਮਸ਼ੀਨ ਨੂੰ, ਵੀ ਦੇਖਦੇ ਆ ਕਿੱਦਾਂ ਚੱਲਦੀ ਆ। ਤੇ ਇਹ ਕ੍ਰਿਪਰ ਗੇਅਰ ਆ A B C D, ਤੇ ਇਹਦੀ ਪੀ ਟੀ ਓ ਦੀ ਹੈਗੀ ਆ, E ਵੀ ਆਉਂਦੀ ਆ, ਪੰਜ ਸੌ ਚਾਲੀ ਆਉਂਦਾ ਤੇ ਪੰਜ ਸੌ ਚਾਲੀ E ਆਉਂਦੀ ਆ, ਦੋਨੇ ਆਪਸ਼ਨਾਂ ਨੇ ਇਹਦੇ ਵਿੱਚ। ਤੇ ਹੁਣ ਦੇਖਦੇ ਆ ਕੀ ਪਰਫਾਰਮੈਂਸ ਆਉਂਦੀ ਹੈ ਇਹਦੀ ਟਰੈਕਟਰ ਦੀ। ਜੇ ਆ ਗਿਆ ਸੈੱਟ ਤਾਂ ਫਿਰ ਇਹ ਸਿਲੈਕਟ ਆ ਇਹਦੇ ਲਈ। ਚੱਲਦਾ ਬਹੁਤ ਸੋਹਣਾ ਟਰੈਕਟਰ, ਨਹੀਂ ਦਬਦਾ ਬਿਲਕੁਲ ਵੀ, ਪਰ ਥੋੜਾ ਜਿਹਾ ਨਾ ਨਾਰਮਲ ਥੋੜੇ ਚੱਕਰ ਘੱਟ ਬਣਦੇ ਆ, ਕਿਉਂਕਿ ਚਲਾਉਂਦਾ ਚੌਵੀ ਸੌ ਚੱਕਰ ਹੈਗਾ ਇਹਦਾ ਟਰੈਕਟਰ ਦਾ। ਇਹਨੂੰ ਚਾਹੀਦਾ ਛੱਬੀ ਸਤਾਈ ਸੌ ਚੱਕਰ ਤੇ ਤਾਂ ਜਾ ਕੇ ਇਹਦੀ ਸੌ ਇੱਕ ਸੌ ਦਸ ਪ੍ਰੈਸ਼ਰ ਤੇ ਹੋਣੀ ਆ ਗੱਠ, ਫੇਰ ਇਹ ਜਾ ਕੇ ਕੰਮ ਕਰੂਗਾ। ਤੇ ਆ ਦੇਖੋ ਫੁੱਲ ਰੇਸ ਤੇ ਚੱਲਦਾ। ਕੱਲ ਅੱਠ ਸੌ ਪਚਵੰਜਾ ਚੱਲਦਾ ਸੀ, ਉਹ ਪੂਰਾ ਦਬਦਾ ਸੀ, ਪਰ ਇਹ ਟਰੈਕਟਰ ਦਬਦਾ ਨਹੀਂ ਹੈਗਾ। ਤੇ ਬਟ ਇਹਦੇ ਪ੍ਰੋਬਲਮ ਇਹੀ ਆਉਂਦੀ ਆ ਕਿ ਇਹ ਨਾ ਥੋੜਾ ਜਿਹਾ ਚੱਕਰ ਘੱਟ ਆ, ਸੌ ਦੋ ਸੌ ਰੇਸ ਹੋਰ ਵਧਾਉਣ ਵਾਲੀ ਆ। ਆ ਸ਼ਕਤੀਮਾਨ ਦਾ ਖੜਾ ਇੱਧਰ। ਹੁਣ ਕਿੰਨਾ?
ਸਾਠ, ਸਾਠ, ਪੈਂਹਠ, ਚੌਂਹਠ।
ਮਾੜੀ ਜੀ ਅਗਮ ਨਾਲ ਗੱਲ ਕਰ ਲੈ, ਅਗਮ ਨਾਲ ਗੱਲ ਕਰ। ਹਾਂ, ਉਹਨੂੰ ਦੱਸ ਦੇ ਤੂੰ ਕਿ ਇੰਨੇ ਕੁ ਚੱਕਰ ਜ਼ੋਰ ਚਾਹੀਦੇ ਇਹਨਾਂ ਨੂੰ। ਇਹ ਅਚਾਰ ਪਿਛਲੇ ਸਾਲ ਵਾਲਾ ਵਾ, ਇਹਨੂੰ ਰੀਪੈਕ ਕਰਦੇ ਆ। ਜਿਹੜੀ ਕੋਈ ਗੱਠ ਗੁੱਠ ਖਰਾਬ ਹੋਈ ਹੋਈ ਆ, ਉਹਨੂੰ ਦੁਬਾਰਾ ਰੀਪੈਕ ਕਰਦੇ। ਟਰੈਕਟਰ ਤੇ ਲੋਡ ਬਿਲਕੁਲ ਨਹੀਂ ਹੈਗਾ, ਟਰੈਕਟਰ ਨਹੀਂ ਲੋਡ ਮੰਨਦਾ ਬਿਲਕੁਲ। ਟਰੈਕਟਰ ਨੂੰ ਤਾਂ ਪਤਾ ਵੀ ਨਹੀਂ ਲੱਗਦਾ ਵੀ ਮੈਂ ਚੱਲਦਾ ਵਾਂ। ਤੇ ਬਸ ਇਹਦੀ ਥੋੜੀ ਜਿਹੀ ਸਪੀਡ ਘੱਟ ਆ।
ਹੁਣ ਆਪਾਂ ਸੱਠ ਪਚਵੰਜਾ ਲਾਇਆ ਕਿਉਂਕਿ ਉਹ ਤੇ ਨਾ ਗੇੜੇ ਸਹੀ ਨਹੀਂ ਆਏ, ਚੱਕਰ ਉਹ ਤੇ ਪਾਵਰ ਨਹੀਂ ਪੂਰੀ ਕਰ ਰਿਹਾ ਹੈਗਾ। ਤੇ ਹੁਣ ਇਹ ਗੇਅਰਾਂ 'ਚ ਚੱਲਦਾ, ਤਾਂ ਕਰਕੇ ਹੁਣ ਇਹ ਲਾਇਆ ਗੇਅਰਾਂ 'ਚ। ਇੰਜਣ ਤੇ ਲੋਡ ਨਹੀਂ ਹੈਗਾ ਇਹਦੇ, ਤੀਜੇ ਗੇਅਰ 'ਚ ਚੱਲ ਰਿਹਾ ਹੁਣ ਇਹ। ਜੇ ਦੂਜੇ 'ਚ ਵੀ ਕਰ ਸਕਦੇ ਆ ਆਪਾਂ। ਹੁਣ ਆਪਣਾ ਤੀਜੇ ਜਾਂ ਜੇ ਦੂਜੇ 'ਚ ਕਰਨਾ ਪਿਆ, ਦੂਜੇ 'ਚ ਵੀ ਕਰ ਸਕਦੇ ਆ। ਨਹੀਂ, ਤੀਜਾ ਹੁਣ ਉਹ ਦੇਖ ਲੈਨੇ ਆ ਕਿੰਨਾ ਕੁ ਲੋਡ ਲੈਂਦਾ। ਨਹੀਂ, ਜੇ ਹੁਣ ਰੇਸ ਵੀ ਤਾਂ ਵਧਾ ਸਕਦੇ ਆ, ਹਜੇ ਤਾਂ ਦੋ ਹਜ਼ਾਰ ਹੀ ਆ। ਲੋ ਵੀ ਇਹ ਪੂਰਾ ਸਕਸੈਸਫੁਲ ਆ ਇਹ ਵੀ। ਤੇ ਹੁਣ ਦੇਖਣਾ ਨੌ ਸੌ ਉਣਹੱਤਰ ਚਲਾ ਕੇ, ਕਿਉਂਕਿ ਗੇਅਰਾਂ 'ਚ ਪੀ ਟੀ ਓ ਚਾਹੀਦੀ ਆ। ਹੁਣ ਉਹ ਚਲਾ ਕੇ ਦੇਖਣਾ ਨੌ ਸੌ ਉਣਹੱਤਰ, ਤੇ ਫਿਰ ਜੇ ਉਹ ਸੈੱਟ ਹੋ ਗਿਆ ਤਾਂ ਫਿਰ ਵੀਰੇ ਉਹਨਾਂ ਨੌ ਸੌ ਉਣਹੱਤਰ ਟਰੈਕਟਰ ਦਵਾ ਦੇਣਾ ਨਵਾਂ। ਪਹਿਲਾਂ ਆਪਾਂ ਅਰਜਨ ਤੇ ਸੀਗਾ, ਅਰਜਨ ਨਹੀਂ ਚੱਲਿਆ। ਜ਼ੋਰ ਵਾਧੂ ਆ ਪਰ ਉਹਦੇ ਵਿੱਚ ਪ੍ਰੋਬਲਮ ਆ ਕਿ ਉਹ ਪ੍ਰੈਸ਼ਰ ਨਹੀਂ ਬਣਾਉਂਦਾ। ਗੇਅਰਾਂ 'ਚ ਪੀਟੀਓ ਚਾਹੀਦੀ ਆ ਉਹਦੀ। ਲਓ ਜੀ, ਪਿੱਤਰ ਲੱਗਿਆ ਹੋਇਆ ਬਾਹੀ ਕਰਨ ਤੇ ਆਪਾਂ ਆਏ ਸੀ ਅੱਜ ਜੀਪ 'ਚ ਗੇੜੀ ਦੇਣ, ਭਲਵਾਨੀ ਗੇੜੀ ਦੇਣ ਆਏ ਸੀ ਜੀਪ 'ਚ, ਹਨਾ। ਤੇ ਪਿੱਤਰ ਦਾ ਚੱਲਦਾ ਵਾਹੀ ਦੇ ਲੋ, ਇੰਨਾ ਤੋਰਾ ਵਾ ਬਾਈ ਇਹ ਇਹਦਾ ਟਰੈਕਟਰ ਦਾ, ਬਹੁਤ ਸੋਹਣੇ ਤੋਰਾ ਵਾ ਇਹਦਾ। ਤੀਜੇ ਬੀਚ ਚੱਲਦਾ ਇਹ, ਕਿਉਂਕਿ ਇਹਦੇ A B C ਹੋਈ ਆ ਨਾ, A B ਚ ਚੱਲਦਾ, ਤੀਜੇ ਬੀ ਚ ਚੱਲਦਾ, ਇਹਦਾ A B C D ਨਹੀਂ ਹੈਗਾ। ਤੇ ਮੈਨੂੰ ਤਾਂ ਇਹਦੇ ਤੋਰੇ ਬਹੁਤ ਪਸੰਦ ਆ ਆਪਣੇ ਟਰੈਕਟਰ ਦੇ, ਕਿਉਂਕਿ ਲੋਡ ਵੀ ਪੂਰਾ ਚੱਕਦਾ, ਸਾਰਾ ਕੁਝ ਵਧੀਆ। ਮੈਨੂੰ ਬਹੁਤ ਵੀਰਾਂ ਦੇ ਫੋਨ ਆਉਂਦੇ ਹੁੰਦੇ ਆ, ਵੀਰੇ ਯਾਰ ਅਸੀਂ ਕਿਹੜਾ ਟਰੈਕਟਰ ਲਈਏ, ਵੀ ਅਸੀਂ ਪੀ ਆਰ ਗੇਅਰ ਲਈਏ ਜਾਂ ਦੂਜਾ ਗੇਅਰ ਲਈਏ, ਹਨਾ। ਦੇਖੋ ਵੀਰੇ, ਉਹ ਸਾਰੇ ਵੀਰਾਂ ਦੀ ਆਪੋ ਆਪਣਿਆਂ ਦੀ ਅੱਡੋ ਅੱਡ ਆਪਣੀ ਚੁਆਇਸ ਹੋ ਜਾਂਦੀ ਆ ਕਿ ਕਿਉਂਕਿ ਜਿਹੜਾ ਹੁਣ ਸਾਡਾ ਟਰੈਕਟਰ ਆ ਇਹ, ਅਸੀਂ ਤਾਂ ਉਹ ਤੇ ਮਸ਼ੀਨ ਤੇ ਚਲਾਉਂਦੇ ਆ ਜ਼ਿਆਦੇ, ਹਨਾ, ਵੀ ਜਿਵੇਂ ਪਿੱਤਰ ਆਲੂ ਬਿਜਾਈ ਤੇ ਵੀ ਇਹਨੂੰ ਚਲਾਉਂਦਾ ਵਾ, ਤੇ ਹੁਣ ਮੱਕੀ ਬੀਜਣ ਵਾਲੀ ਮਸ਼ੀਨ ਤੇ ਵੀ ਇਹੀ ਚੱਲਦਾ ਸੀਗਾ, ਹਨਾ। ਤੇ ਤਾਂ ਕਰਕੇ ਹੈਗਾ ਕਿ ਉਹਦੇ ਤੇ ਵਧੀਆ ਰਹਿੰਦਾ, ਸੌਖਾ ਰਹਿੰਦਾ। ਹਾਂ, ਜਿਹੜੇ ਵੀਰ ਹੈਗੇ ਆ ਸ਼ੌਕੀਨ ਨਾ ਵੀ ਜ਼ੋਰ ਇੱਕੋ ਦਮ ਮਾਰੇ ਵੀਰੇ, ਉਹ ਵੀਰਾਂ ਤੋਂ ਕਈਆਂ ਨੂੰ ਇਹ ਪਸੰਦ ਨਹੀਂ ਆਉਂਦਾ। ਤਾਂ ਕਰਕੇ ਮੈਂ ਮੈਂ ਤਾਂ ਇਹੀ ਕਹਿੰਦਾ ਨਾ ਵੀਰੇ ਵੀ ਚਲਾ ਕੇ ਦੇਖ ਲਓ ਵੀ ਜਾਂ ਯੂਜ਼ ਕਰੋ, ਫਿਰ ਤੁਹਾਨੂੰ ਪਤਾ ਲੱਗੂ, ਹਨਾ। ਤੇ ਹੁਣ ਉਹੀ ਗੱਲ ਆ ਕਿ ਖੱਤੇ ਦੇਖੋ ਵਾਹੁਣ ਲੱਗੇ ਹੋਏ ਆ, ਤੂੜੀ ਬਣੀ ਹੋਈ ਬਣੀ ਹੋਈ ਆ ਪੂਰੀ ਵਧੀਆ, ਐ ਨੀਵੀਂ ਰੱਖ ਕੇ ਤੂੜੀ ਬਣਾਈ ਹੋਈ ਆ ਆਪਣੀ ਆਪ ਦੀ ਖੱਤਿਆਂ 'ਚ, ਤੇ ਵਾਹੀ ਕਰੀ ਜਾਂਦਾ ਪਿੱਤਰ। ਸੋਹਣਾ ਤੋਰਾ ਬਹੁਤ ਸੋਹਣਾ ਚੱਲਦਾ ਇਹਦਾ ਟਰੈਕਟਰ ਦਾ, ਦੇਖ ਲਓ ਤੁਹਾਨੂੰ ਤੁਹਾਡੇ ਮੂਹਰੇ ਹੀ ਆ। ਤੇ ਤਵੀਆਂ ਪੂਰੀਆਂ ਵਧੀਆ ਖਿੱਚੀ ਜਾਂਦਾ। ਬਾਹੀ ਤਾਂ ਬਹੁਤ ਨਿਬੇੜਦਾ। ਇਹ ਜਿਹੀਆਂ ਟਰੈਕਟਰਾਂ ਤੇ ਬਾਹੀਆਂ ਕਰਨੀਆਂ ਕੀ ਔਖੀਆਂ ਮਿੱਤਰੋ, ਕੋਈ ਔਖੀਆਂ ਨਹੀਂ। ਚਾਹੇ ਦੋ ਦੋ ਦਿਨ ਨਾ ਲਾਵੋ, ਰੋਟੀ ਪਾਣੀ ਵਿੱਚ ਹੀ ਦੇ ਦਿਓ, ਕੋਈ ਔਖਾ ਨਹੀਂ ਲਾਉਣਾ। ਬੰਦੇ ਦੇ ਕਿਹੜਾ ਯਾਰ ਮਿੱਟੀ ਪੈਂਦੀ ਆ, ਹਨਾ।
ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਚੱਕਰ। ਲੋ ਵੀ, ਪਰ ਬਾਈ ਜੀਪ ਦਾ ਨਜ਼ਾਰਾ ਬੜਾ ਹਨਾ, ਐਸ ਟਾਈਮ ਠੰਡੇ ਟਾਈਮ ਵਾਲਾ ਨਜ਼ਾਰਾ ਇਹਦਾ ਬਸ, ਵੀ ਸ਼ਾਮ ਜਿਹਨੂੰ ਗੇੜਾ ਮਾਰਿਆ ਹੋਵੇ, ਧੁੱਪ ਨਾ ਹੋਵੇ ਬਾਹਲੀ ਤੇ ਮਿੱਟੀ ਨਾ ਉੱਡਦੀ ਹੋਵੇ, ਉਦੋਂ ਗੇੜਾ ਮਾਰ ਲਓ, ਬਸ ਠੀਕ ਹੈ। ਉਦੋਂ ਵਾਲੀ ਜੀਪ ਆ ਬਸ, ਉਹ ਦਿਨੇ ਵਾਲੀ ਨਹੀਂ, ਧੁੱਪ ਗਰਮੀ ਵਾਲੀ ਜੀਪ ਨਹੀਂ ਹੈਗੀ, ਆਥਣ ਸਵੇਰ ਵਾਲੀ ਜੀਪ। ਪਹਿਲਾ ਲਾ ਲਿਆ ਪਿੱਤਰ ਨੇ, ਪਹਿਲੇ ਹਾਈ 'ਚ ਚੱਲ ਰਿਹਾ ਤਵੀਆਂ ਨੂੰ। ਹੂੰ ਪਹਿਲੇ ਹਾਈ 'ਚ ਚੱਲਦਾ ਬਾਈ, ਦੇਖ ਲਓ। ਨਾਲੇ ਆਪਣਾ ਕੁਝ ਕਰਾਇਆ ਨਹੀਂ ਹੋਇਆ। ਤਵੀਆਂ ਦੇਖ ਲਓ ਕਿੰਨੀਆਂ ਡੂੰਘੀਆਂ ਲੱਗੀਆਂ ਆ, ਪੂਰੀਆਂ ਵਧੀਆ ਤਵੀਆਂ ਲੱਗੀਆਂ ਆ। ਦੇਖ ਲਓ, ਫੇਰ ਕਹਿ ਦਿੰਦੇ ਆ ਨਾ ਬਈ ਬੱਕਰੀਆਂ ਵਾਲੇ ਵੀ ਸਾਨੂੰ ਮਾੜਾ ਚੰਗਾ ਬੋਲਦਾ ਕੋਈ, ਹੈ ਨਾ। ਹੁਣ ਦੇਖੋ ਆਪਣੀ ਮੋਟਰ ਤੇ ਨਾ ਬਹੁਤ ਸੋਹਣੀ ਡੇਕ ਖੜੀ ਸੀ, ਉਹ ਦੇਖੋ, ਇਹ ਉਹ ਦੇਖੋ ਹਨਾ। ਉਹ ਹੁਣ ਮੂਹਰੇ ਗਰਮੀਆਂ ਦਾ ਟਾਈਮ ਆ। ਓ ਬਾਈ ਓਏ, ਫੜ ਲਿਆ ਆਪਾਂ, ਮੈਂ ਕਿਹਾ ਕੱਢ ਕੇ ਚੱਲ ਹੁਣ। ਪਹਿਲਾਂ ਤਾਂ ਅੰਕਲ ਦਾ ਨਾਂ ਲੈਂਦਾ ਵੀ ਉਹਨੇ ਹਨਾ, ਤੇ ਵੀ ਮੈਂ ਕਿਹਾ ਡੇਕ ਛਾਂਗੀ ਕਿਉਂ ਆ ਬਾਈ, ਅਸੀਂ ਸਾਰੀ ਗਰਮੀ ਉੱਥੇ ਕੱਢਣੀ ਆ ਹਨਾ, ਬੰਦੇ ਨੇ ਬਹਿਣਾ, ਅਸੀਂ ਆਪ ਆ ਕੇ ਸ਼ਾਮ ਸਵੇਰੇ ਬਹਿਣਾ ਮੋਟਰ ਤੇ ਹਨਾ, ਤੇ ਆਰਾਮ ਨਾਲ ਛਾਂਗ ਕੇ ਤੁਰ ਗਿਆ। ਬਾਈ ਇੱਕ ਗੱਲ ਹੈਗੀ ਆ, ਆਹ ਗੱਡੀ ਚਾਹੇ ਹੈ ਘੱਟ ਰੁਪਈਆਂ ਦੀ ਹੋਈ ਆ ਜੀਪ ਹਨਾ, ਪਰ ਇਹ ਚ ਫੀਲਿੰਗ ਐ ਆਉਂਦੀ ਆ ਵੀ ਜਿਵੇਂ ਬਾਹਲੇ ਕਿੱਲਿਆਂ ਦਾ ਮਾਲਕ ਹੁੰਨੇ ਆ। ਇਹ ਗੱਲ ਸੱਚੀ ਆ, ਇਹ ਗੱਲ ਸੱਚੀ ਆ ਬਾਈ। ਇਹ ਚ ਫੀਲਿੰਗ ਨਾ ਬਾਈ ਸੱਚੀ ਕਹਿਣਾ ਵੀ ਗੱਡੀ 'ਚ ਬਹਿ ਕੇ ਆਉਣ ਲੱਗਦੇ ਆ ਵੀ ਜਿਵੇਂ ਆਪਾਂ ਬਾਹਲੀ ਕਿੱਲਿਆਂ ਦੇ ਮਾਲਕ ਨਹੀਂ ਹੁੰਦੇ, ਵੀ ਗੇੜਾ ਜਿਹਾ ਮਾਰਨ ਨਹੀਂ ਆਉਂਦੇ ਹੁੰਦੇ, ਜਿਵੇਂ ਸਰਦਾਰ ਆਉਂਦੇ ਹੁੰਦੇ ਆ, ਜਿਵੇਂ ਕਹਿ ਦਿੰਦਾ ਵੀ ਬਾਹਲਿਆਂ ਜ਼ਮੀਨਾਂ ਦੇ ਟੱਕ ਵਾਲਿਆਂ ਦੇ ਮਾਲਕ ਆਉਂਦੇ ਹੁੰਦੇ ਆ, ਵੀ ਉਹ ਫੀਲਿੰਗ ਆਉਂਦੀ ਆ ਜੀਪ 'ਚ ਬਹਿ ਕੇ। ਇਹ ਗੱਲ ਸੱਚੀ ਆ। ਜੀਪ ਹੈ ਵੀ ਬਾਈ ਸੋਹਣੀ ਆ, ਚੱਲਦੀ ਬਹੁਤ ਵਧੀਆ ਬਾਈ, ਬਹੁਤ ਜ਼ਿਆਦਾ ਸੋਹਣੀ ਚੱਲਦੀ ਆ। ਫੋਰ ਵੀਲ ਵਾਲਾ ਹਿੱਸਾ ਲੱਗਿਆ ਹੋਇਆ ਇਹਨੂੰ, ਜਿੱਦਣ ਮਰਜ਼ੀ ਸ਼ਾਫਟ ਪਾ ਕੇ ਆਪਾਂ ਫੋਰ ਵੀਲ ਕਰ ਸਕਦੇ ਹਾਂ ਇਹਨੂੰ। ਤੇ ਚੱਲਦੀ ਬਹੁਤ ਵਧੀਆ, ਬਹੁਤ ਸੋਹਣੀ ਚੱਲਦੀ ਆ ਗੱਡੀ। ਮੈਂ ਕਹਿੰਦਾ ਉੜ ਜੂ ਉੜ ਜੂ ਕਰਦੀ ਆ, ਸੌ ਤੋਂ ਉੱਪਰ ਚੱਲ ਜਾਂਦੀ ਆ ਗੱਡੀ। ਦੇਖੋ ਜਿਵੇਂ ਮਰਜ਼ੀ ਗੱਡੀ 'ਚ ਖੱਤਿਆਂ 'ਚ ਵਾੜੀ ਫਿਰੋ, ਇਹਨੂੰ ਕੋਈ ਪਰਵਾਹ ਨਹੀਂ ਰਾਣੀ ਸੁੰਦਰਾ ਨੂੰ।
ਮੀਟਰ ਮੋਟਰ ਸਾਰੇ ਚੱਲਦੇ ਆ, ਕੱਲੇ ਕੱਲੇ ਮੀਟਰ ਚੱਲਦੇ ਆ, ਉਹ ਨਹੀਂ ਹੈਗਾ ਵੀ ਕੋਈ ਮੀਟਰ ਨਾ ਚੱਲਦਾ ਹੋਵੇ। ਸਾਰੇ ਮੀਟਰ ਵਰਕਿੰਗ ਦੇ ਵਿੱਚ ਆ ਬਾਈ। ਤੇਲ ਦੀ ਟੈਂਕੀ, ਇਹਦੀ ਮੌਜ ਇਹ ਆ ਵੀ ਤੇਲ ਦੀ ਟੈਂਕੀ ਫਾਰਮ ਤੋਂ ਫੁੱਲ ਕਰ ਲਓ ਬਸ, ਠੀਕ ਆ, ਉਹਦੇ ਨਾਲ ਹੀ ਲਾ ਕੇ ਡਰਮ ਦੇ, ਹਨਾ, ਇਹ ਚੱਕਰ।